ਹਾਂਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ ਜੀ ਸਾਰੇ? ਵਧੀਆ ਹੋ ਜੀ? ਅੱਜ ਨਾ ਇੱਕ ਵੀਡੀਓ ਆ, ਬਹੁਤ ਸੋਹਣੀ ਮੈਨੂੰ ਗੱਲਬਾਤ ਲੱਗੀ ਆ ਵੀ ਜਿੱਦਾਂ ਮੈਂ ਪਹਿਲਾਂ ਇੱਕ ਦਿਨ ਕਿਹਾ ਸੀ ਨਾ ਵੀ ਕਈ ਗੱਲਾਂ ਦਾ ਸਾਨੂੰ ਪਤਾ ਨਹੀਂ ਹੁੰਦਾ ਗਾ। ਮਾਫ ਕਰਨਾ, ਮੈਨੂੰ ਨਹੀਂ ਪਤਾ ਵੀ ਐਵੇਂ ਹੋਇਆ ਸੀ ਕਿ ਨਹੀਂ, ਸਾਨੂੰ ਹੁਣ ਕੀ ਪਤਾ ਹਨਾ। ਬਹੁਤ ਲੋਕ ਆ ਜਿਨ੍ਹਾਂ ਨੂੰ ਪਤਾ ਹੀ ਨਹੀਂਗਾ, ਇਤਿਹਾਸ ਬਾਰੇ ਨਹੀਂ ਪਤਾ। ਮੇਰੇ ਵਰਗੇ ਕਮਲੇ ਮੈਡ ਬੰਦੇ ਵੀ ਹੁੰਦੇ ਜਿਨ੍ਹਾਂ ਨੂੰ ਪਤਾ ਨਹੀਂਗਾ, ਲੇਕਿਨ ਬੋਲਦੇ ਰਹਿੰਦੇ ਆ ਬਸ। ਲੇਕਿਨ ਅੱਜ ਮੈਂ ਤੁਹਾਨੂੰ ਇੱਕ ਨਾ ਵੀਡੀਓ ਵਿਖਾਉਣਾ, ਉਹਨਾਂ ਨੂੰ ਤੁਸੀਂ ਜਾਣਦੇ ਆ, ਕਥਾਵਾਚਕ ਨੇ ਉਹ, ਚੰਗੀ ਤਰ੍ਹਾਂ ਜਾਣਦੇ ਆ। ਉਹਨਾਂ ਦੀਆਂ ਮੈਂ ਅਕਸਰ ਵੀਡੀਓ ਵੇਖਦਾ ਰਹਿੰਦਾ, ਫਿਰ ਕਈ ਵਾਰ ਕੁਝ ਗੱਲਾਂ ਮੈਨੂੰ ਨਾ ਵਧੀਆ ਲੱਗਦੀਆਂ। ਅਕਸਰ ਵਧੀਆ ਸਾਰੀਆਂ ਗੱਲਾਂ ਵਧੀਆ ਹੀ ਹੁੰਦੀਆਂ ਆ, ਲੇਕਿਨ ਕੁਛ ਜਿੱਦਾਂ ਕਹਿੰਦੇ ਹੁੰਦੇ ਆ ਵੀ ਪ੍ਰੋਫੈਸ਼ਨਲ ਵਧੀਆ ਲੱਗਣੀ ਚੀਜ਼, ਉਹ ਗੱਲਾਂ। ਮੈਂ ਵੀਡੀਓ ਚਾਲੂ ਕਰ ਲੈਂਦਾ, ਤੁਸੀਂ ਗੱਲ ਸੁਣੋ ਉਹ ਤੇ ਆਪਣੇ ਕਮੈਂਟ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਛੱਡਣੇ ਆ ਤੇ ਲਾਈਕ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ। ਮੈਂ ਬਹੁਤ ਵਾਰ ਕਹਿੰਦਾ ਹੁੰਦਾ ਆ ਵੀ ਮਰਿਆਂ ਤੋਂ ਬਾਅਦ ਹੈਲਪਾਂ ਕਰਨੀਆਂ ਕੋਈ ਮਾਇਨੇ ਨਹੀਂ ਰੱਖਦੀਆਂ ਗੀਆਂ। ਮਦਦਾਂ ਕਰਨੀਆਂ, ਗੱਲਾਂ ਕਰਨੀਆਂ, ਇੱਦਾਂ ਜੀ ਉੱਦਾਂ ਜੀ, ਇਹ ਮਰਨ ਤੋਂ ਬਾਅਦ ਸਭ ਬਕਵਾਸ ਹੁੰਦਾ, ਹੋਰ ਕੁਝ ਵੀ ਨਹੀਂ ਹੁੰਦਾ। ਬੰਦਾ ਮਰ ਗਿਆ, ਉਹਦੀ ਕਹਾਣੀ ਖਤਮ ਹੋ ਗਈ ਆ, ਬਾਅਦ ਚ ਬਸ ਘਰਦਿਆਂ ਨੂੰ ਹੱਲਾਸ਼ੇਰੀਆਂ ਦਿੰਦੇ ਫਿਰੋ, ਹੋਰ ਕੁਝ ਨਹੀਂ ਹੁੰਦਾ ਗਾ। ਵੀਡੀਓ ਨੂੰ ਲਾਈਕ ਕਰ ਦੇਣਾ, ਜੇ ਵੀਡੀਓ ਤੇ ਆਏ ਆ ਤਾਂ ਵੀਡੀਓ ਨੂੰ ਪੂਰਾ ਵੇਖਣਾ ਆ, ਸੁਣਨ ਵਾਲੀ ਗੱਲ ਆ, ਕੰਮ ਦੀ ਗੱਲਬਾਤ ਆ। ਆਜੋ ਕਿਨਾ।
ਸਾਡੇ ਬੰਦੇ ਮੋਹਰੇ ਬਣ ਕੇ ਤੇ ਸਾਨੂੰ ਹਰਾਉਣ ਤੇ ਲੱਗੇ ਹੋਏ ਨੇ ਤੇ ਬਾਜੀ ਕੋਈ ਹੋਰ ਖੇਡਣ ਡਿਆ ਏ। ਉਹ ਕਾਰਜ ਰੰਗਰੇਟਿਆਂ ਦਾ ਸੀ, ਉਹ ਹਮਦਰਦੀ ਲੋਕ ਸੀ ਤੁਹਾਡੇ ਜਿਹੜੇ ਨਾਲ ਮਰੇ ਸੀ, ਕਿਉਂਕਿ ਜਿੱਦਣ ਰੈਗੂਲੇਸ਼ਨ ਪੈਣਾ ਏ ਉਦਣ ਮਜ਼ਹਬੀ ਸਿੱਖ ਪੰਥ ਪੈਣਾ ਏ। ਕਿ ਜਿਹੜੀ ਬ੍ਰਿਟਿਸ਼ ਦੀ ਰਾਣੀ ਸੀ ਉਹ ਦਰਬਾਰ ਸਾਹਿਬ ਦਰਸ਼ਨ ਕਰਨ ਆਈ, ਟੌਹੜਾ ਸਾਹਿਬ ਦਾ ਦੌਰ ਸੀ ਉਦੋਂ, ਤੇ ਇਕੱਠੇ ਹੋ ਕੇ ਟੌਹੜਾ ਸਾਹਿਬ ਹੁਣੀ ਸਾਰੇ ਜਾ ਕੇ ਉਹਨੂੰ ਕਹਿੰਦੇ ਜੀ ਸਾਡੀ ਇੱਕ ਬੇਨਤੀ ਪ੍ਰਵਾਨ ਕਰ ਲਓ।
ਹੂੰ
ਉਹ ਕਹਿਣ ਲੱਗੀ ਬੋਲੋ। ਜਲਿਆਂ ਵਾਲੇ ਬਾਗ ਦੀ ਮੈਂ ਮਾਫੀ ਮੰਗਦੀ ਆ। ਕਹਿੰਦੇ ਨਹੀਂ ਜੀ ਉਹਦੀ ਨਹੀਂ ਗੱਲ ਕਰਦੇ। ਕਿਉਂ ਉਹਦੀ ਕਿਉਂ ਨਹੀਂ ਕਰਦੇ? ਕਿਉਂਕਿ ਉੱਥੇ ਰੰਗਰੇਟਿਆਂ ਦਾ ਏ, ਉੱਥੇ ਤਾਂ ਰੰਗਰੇਟੇ ਮਰੇ ਸੀ ਜਲਿਆਂ ਵਾਲੇ ਬਾਗ 'ਚ। ਬਹੁਤੇ ਨੌਜਵਾਨਾਂ ਨੂੰ ਪਤਾ ਹੀ ਨਹੀਂ ਹੈ ਜਲਿਆਂ ਵਾਲਾ ਬਾਗ ਇਹਨਾਂ ਨੇ ਆਜ਼ਾਦੀ ਦੀ ਲੜਾਈ ਬਣਾਤਾ। ਉਹ ਦੇਸ਼ ਦੀ ਆਜ਼ਾਦੀ ਦੀ ਲੜਾਈ ਨਹੀਂ ਸੀ, ਉਹ ਤੁਹਾਡੀ ਆਜ਼ਾਦੀ ਦੀ ਲੜਾਈ ਸੀ। ਦਰਬਾਰ ਸਾਹਿਬ ਤੁਹਾਡੀ ਦੇਗ ਨਹੀਂ ਸੀ ਚੜ੍ਹਨ ਦਿੰਦੇ। ਉੱਥੇ ਇਕੱਠ ਹੋਇਆ ਸੀ ਕਿ ਸ਼ਾਂਤਮਈ ਦੇ ਨਾਲ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਆ ਅੱਜ ਰੰਗਰੇਟੇ ਸਿੱਖ ਦਰਬਾਰ ਸਾਹਿਬ ਮੱਥਾ ਵੀ ਟੇਕਣਗੇ। ਸਰਦਾਰ ਢੇਰਾ ਸਿੰਘ ਰੰਗਰੇਟਾ ਉਹਨਾਂ ਦਾ ਜਥੇਦਾਰ ਸੀ। ਰੰਗਰੇਟੇ ਮੱਥਾ ਵੀ ਟੇਕਣਗੇ ਤੇ ਦੇਗ ਵੀ ਚੜਾਉਣਗੇ।
ਹੂੰ
ਪਰ ਜਿਹੜੇ ਪੰਥ ਦੋਖੀ ਸੀ, ਇਹ ਅੰਗਰੇਜ਼ਾਂ ਦੇ ਪਿੱਠੂ ਸੀ, ਇਹਨਾਂ ਨੇ ਜਾ ਕੇ ਗਵਰਨਰ ਜਨਰਲ ਨੂੰ ਦੁਹਾਈ ਪਾਈ ਵੀ ਅੱਜ ਰੋਕ ਸਕਦੇ ਤੇ ਰੋਕੋ। ਤੇ ਉਹਨਾਂ ਜਨਰਲ ਡਾਇਰ ਨੂੰ ਭੇਜਿਆ ਤੇ ਅੰਨ੍ਹੇਵਾਹ ਜਿਹੜੀ ਗੋਲੀ ਚਲਾਈ, ਉਹਦੇ ਵਿੱਚ ਹਿੰਦੂ ਵੀ ਮਰੇ, ਮੁਸਲਮਾਨ ਵੀ ਮਰੇ, ਉਹਦੇ ਵਿੱਚ ਸਿੱਖ ਵੀ ਮਰੇ, ਪਰ ਉਹ ਕਾਰਜ ਰੰਗਰੇਟਿਆਂ ਦਾ ਸੀ, ਉਹ ਹਮਦਰਦੀ ਲੋਕ ਸੀ ਤੁਹਾਡੇ ਜਿਹੜੇ ਨਾਲ ਮਰੇ ਸੀ।
ਹੂੰ
ਕਹਿੰਦੇ ਜੀ ਜਲਿਆਂ ਵਾਲੇ ਬਾਗ ਦੀ ਗੱਲ ਨਹੀਂ ਆ, ਹੋਰ ਕਿਹੜੀ ਗੱਲ ਆ ਫਿਰ? ਕਹਿੰਦੇ ਜੀ ਸਾਨੂੰ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਕਲਗੀ ਤੋੜਾ ਮੋੜ ਦਿਓ। ਉਸ ਬੀਬੀ ਨੇ ਗੱਲ ਕਹੀ, ਮਹਾਰਾਣੀ ਨੇ, ਵੀ ਪਹਿਲੀ ਤੇ ਗੱਲ ਇਹ ਆ ਵੀ ਉਹ ਕਲਗੀ ਤੋੜਾ ਬਾਬਾ ਜੀਵਨ ਸਿੰਘ ਦਾ ਏ, ਤੇ ਦੂਜੀ ਗੱਲ ਇਹ ਹੈ ਕਿ ਰੈਗੂਲੇਸ਼ਨ ਪਾ ਕੇ ਲੈ ਆਓ ਤੇ ਲੈ ਜਾਓ, ਅਸੀਂ ਕਲਗੀ ਤੋੜਾ ਤੁਹਾਡਾ ਸਾਂਭਿਆ ਏ, ਜਦੋਂ ਮਰਜ਼ੀ ਰੈਗੂਲੇਸ਼ਨ ਪਾ ਕੇ ਲੈ ਆਓ। ਅੱਜ ਤੱਕ ਨਹੀਂ ਪਾਇਆ, ਟੌਹੜਾ ਮਰ ਵੀ ਗਿਆ। ਕਿਉਂ? ਕਿਉਂਕਿ ਜਿੱਦਣ ਰੈਗੂਲੇਸ਼ਨ ਪੈਣਾ ਹੈ ਉਦਣ ਮਜਬੀ ਸਿੱਖ ਪੰਥ ਪੈਣਾ ਹੈ। ਕਲਗੀ ਤੋੜਾ ਛੱਡ ਦਿੱਤਾ, ਮਜਬੀ ਸਿੱਖ ਰੈਗੂਲੇਸ਼ਨ ਨਹੀਂ ਪਾਇਆ। ਪਰ ਸੱਚ ਕਦੀ ਛਿਪਦਾ ਨਹੀਂ, ਸੱਚ ਕਦੀ ਮਿਟਦਾ ਨਹੀਂ। ਕਿਉਂ? ਕਿਉਂਕਿ ਸੱਚ ਸਭਨਾ ਦਾ ਖਸਮ ਹੈ ਤੇ ਸਾਰਿਆਂ ਦਾ ਖਸਮ ਹੈ, ਤੇ ਖਸਮ ਨੂੰ ਜਿੰਨਾ ਚਿਰ ਮਰਜ਼ੀ ਪਾਸੇ ਕਰ ਛੱਡੋ, ਤਲਾਕ ਵੀ ਹੋ ਜੇ ਨਾ, ਤੇ ਜਿੱਥੇ ਕਿਤੇ ਸਰਕਾਰੀ ਦਰਬਾਰੇ ਲਿਖਾਉਣਾ ਪਵੇ ਉੱਥੇ ਖਸਮ ਹੀ ਲਿਖਾਉਣਾ ਪੈਂਦਾ ਹੈ। ਨਾ ਪਾਓ ਰੈਗੂਲੇਸ਼ਨ, ਕਿੰਨਾ ਕੁ ਚਿਰ ਨਾ ਪਾਓਗੇ? ਪਰ ਯਾਦ ਰੱਖਿਓ, ਗਲਤੀ ਉਹਨਾਂ ਦੀ ਨਹੀਂ ਹੈ। ਇੱਕ ਕਵੀ ਬੜੀ ਸੋਹਣੀ ਗੱਲ ਲਿਖਦਾ, ਕਹਿੰਦਾ ਫੁੱਲ ਰੋ ਪਿਆ ਮਾਲੀ ਹੱਥ ਦੇਖ ਸੂਈ, ਛੇਕ ਛਾਤੀ ਵਿੱਚ ਪਾਇਆ ਤੇ ਆਪਣੇ ਨੇ।
ਹੂੰ ਹੂੰ
ਕਹਿੰਦਾ ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤੇ ਆਪਣੇ ਨੇ। ਉਦੋਂ ਪਤਾ ਕੀ ਕਹਿੰਦੇ? ਉਹ ਪੁੱਤ ਲਾਊਗਾ ਅੱਗ ਪੁੱਤ ਮੁਰਦੇ ਨੂੰ।
ਹੂੰ
ਕਿਉਂ? ਕਿਉਂਕਿ ਪੁੱਤ ਨੂੰ ਕਿਤੇ ਭੁਲੇਖਾ ਨਾ ਰਹਿ ਜਾਵੇ ਵੀ ਬਾਪੂ ਜਿਉਂਦਾ ਏ, ਉਹਨੂੰ ਤਸੱਲੀ ਹੋ ਜਾਏ ਤੇ ਆਪਣੇ ਹੱਥੀਂ ਸਵਾਹ ਕਰਕੇ ਆਇਆ ਮੈਂ। ਤੇ ਸਾਨੂੰ ਸਾਡੇ ਆਪਣੇ ਮਾਰਦੇ ਪਏ ਆ, ਹੋਰ ਨਹੀਂ ਕੋਈ ਮਾਰਦਾ ਪਿਆ। ਸਾਡੇ ਲੀਡਰ ਝੂਠ ਬੋਲਦੇ ਪਏ ਆ, ਇੱਥੋਂ ਕੇਸ ਜਿੱਤ ਲਿਆ, ਉੱਥੋਂ ਕੇਸ ਜਿੱਤ ਲਿਆ, ਗੁੰਮਰਾਹ ਕਰਦੇ ਪਏ ਕੌਮ ਨੂੰ। ਜੇ ਕੋਈ ਆਗੂ ਕੌਮ ਦਾ ਇਕੱਠ ਕਰਦਾ, ਉਹਨੂੰ ਬਿਲਕੁਲ ਪਛਾੜ ਦਿੰਦੇ ਨੇ।
ਹੂੰ
ਗਲਤੀ ਸਾਡੇ ਵਿੱਚ ਹੈ। ਸਾਡੇ ਇੱਕ ਨਗਰ ਦੀ ਮੈਂ ਗੱਲ ਸੁਣਾ ਦੇਵਾਂ। ਇੱਕੋ ਪਿੰਡ 'ਚ ਗੁਰਦੁਆਰਾ, ਪਿੰਡ ਦਾ ਭਾਈਚਾਰਾ ਬੜਾ ਸੋਹਣਾ, ਤੁਸੀਂ ਵੀ ਬਣਾ ਕੇ ਰੱਖਿਓ, ਭਾਵੇਂ ਗੁਰਦੁਆਰੇ ਚਾਰ ਹੀ ਹੋਣ, ਮੜੀਆਂ ਭਾਵੇਂ ਦੋ ਦੋ ਹੀ ਹੋਣ, ਪਿੰਡ ਦਾ ਭਾਈਚਾਰਾ ਬਣਾ ਕੇ ਰੱਖਿਓ।
ਹੂੰ
ਪਿੰਡ ਵਿੱਚ ਭਾਈਚਾਰਾ ਇੱਕ ਮੜੀਆਂ ਤੇ ਇੱਕ ਗੁਰਦੁਆਰਾ ਹੈ। ਜੱਟ ਭਾਈਚਾਰੇ ਨੇ ਮਜਬੀ ਸਿੱਖ ਨੂੰ ਪ੍ਰਧਾਨ ਬਣਾ ਦਿੱਤਾ। ਸੱਚ ਤੇ ਕੱਚ ਚੁੱਭਦਾ ਹੁੰਦਾ ਹੈ, ਮੈਨੂੰ ਕੋਈ ਸ਼ੌਂਕ ਨਹੀਂ ਹੈ, ਮੈਂ ਕੋਈ ਤੇ ਇਹ ਆਪਣੇ ਇਹਦੇ ਵਾਸਤੇ ਕਮਾਈ ਵਾਸਤੇ ਮੈਂ ਕਦੀ ਪ੍ਰਚਾਰ ਨਹੀਂ ਕਰਨ ਡਿਆ। ਅੱਛੀ ਭਲੀ ਵਧੀਆ ਕਮਾਈ ਛੱਡ ਕੇ ਤੇ ਪ੍ਰਚਾਰ ਕਰਨ ਲੱਗੇ ਹੈ।
ਹੂੰ
ਬੁਲਾਵੇ ਕੋਈ ਨਾ ਬੁਲਾਵੇ, ਸੱਚ ਬੋਲਣਾ ਹੈ।
ਹਾਂਜੀ
ਮਜਬੀ ਸਿੱਖ ਨੂੰ ਪ੍ਰਧਾਨ ਲਾ ਦਿੱਤਾ ਤੇ ਮਜਬੀ ਸਿੱਖ ਦੂਸਰੇ ਨੇ ਪੰਚਾਇਤ ਇਕੱਠੀ ਕਰ ਲਈ।
ਹਾਂਜੀ ਹੂੰ
ਪੰਚਾਇਤ ਇਕੱਠੀ ਕੀਤੀ, ਸਾਨੂੰ ਵੀ ਬੁਲਾਇਆ, ਅਸੀਂ ਗਏ।
ਹੂੰ
ਉਹ ਮਜਬੀ ਸਿੱਖ ਕਹਿੰਦਾ ਵੀ ਮੈਂ ਇਹਨੂੰ ਪ੍ਰਧਾਨ ਨਹੀਂ ਮੰਨਦਾ। ਤੇ ਇੱਕ ਜੱਟ ਭਰਾ ਬੋਲਿਆ, ਕਹਿੰਦੇ ਫਿਰ ਤੈਨੂੰ ਲਾ ਦਈਏ। ਕਹਿੰਦਾ ਜਦੋਂ ਮੈਂ ਇਹਨੂੰ ਨਹੀਂ ਮੰਨਦਾ ਤੇ ਇਹ ਮੈਨੂੰ ਮੰਨੇਗਾ?
ਕਹਿੰਦਾ ਫਿਰ ਤੂੰ ਸੁਝਾਅ ਦੇ ਦੇ ਕੋਈ। ਕਹਿੰਦਾ ਵੀ ਇਹ ਸੱਚ ਪੁੱਛਣਾ ਜੇ, ਸੱਚੀ ਗੱਲ ਸੁਣਦੇ ਨੇ ਕਿ ਗੁਰਦੁਆਰੇ ਦੀ ਤਰੱਕੀ ਕਰਨੀ ਆ, ਗੁਰਦੁਆਰੇ ਨੂੰ ਚੜ੍ਹਦੀ ਕਲਾ 'ਚ ਕਰਨਾ ਤੇ ਮਜ਼ਹਬੀ ਸਿੱਖ ਕੋਈ ਵੀ ਨਾ ਪ੍ਰਧਾਨ ਲਾਓ। ਕਹਿੰਦਾ ਜੇ ਤੁਸੀਂ ਗੁਰਦੁਆਰੇ ਦੀ ਤਰੱਕੀ ਕਰਨਾ ਚਾਹੁੰਦੇ ਜੇ ਤੇ ਫਿਰ ਜੱਟ ਪ੍ਰਧਾਨ ਲਾ ਲਓ।
ਹੂੰ
ਤੇ ਉਹ ਮੈਨੂੰ ਜੱਟ ਭਰਾ ਮੇਰੇ ਵੱਲ ਹੱਥ ਕਰਕੇ ਕਹਿੰਦਾ, vidyarthi ਜੀ ਦੱਸੋ ਇੱਥੇ ਹੁਣ ਜੱਟਾਂ ਦਾ ਕਸੂਰ ਕੀ ਹੈ?
ਹੂੰ
ਮਹਾਰਾਜ ਦੀ ਬਾਣੀ ਕਹਿੰਦੀ, ਦੱਦਾ ਦੋਸ਼ ਨਾ ਦੀਜੇ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਅਸੀਂ ਦੂਸਰਿਆਂ ਨੂੰ ਦੋਸ਼ ਦਿੰਦੇ ਆ। ਮਹਾਰਾਜ ਕਹਿੰਦੇ ਨੇ ਨਾ, ਜੇ ਤੂੰ ਅਕਲ ਲਤੀਫ ਸਿਆਣਾ ਏ ਤੇ ਜੇ ਤੂੰ ਅਕਲ ਲਤੀਫ ਕਾਲੇ ਲੇਖ ਨਾ ਲੇਖ, ਆਪਣੇ ਗਰਬਾਨ ਮੇ, ਗਰਬਾਨ ਮੇ ਪਤਾ ਕਿੱਦਾਂ ਹੁੰਦਾ? ਐਦਾਂ ਗੋਡਿਆਂ 'ਤੇ ਸਿਰ ਦੇਣਾ। ਆਪਣੇ ਗਰਬਾਨ ਮੇ ਸਿਰ ਨੀਵਾਂ ਕਰ ਵੇਖ। ਸਾਡੇ ਬੰਦੇ ਮੋਹਰੇ ਬਣ ਕੇ ਤੇ ਬਾਜੀ ਕੋਈ ਹੋਰ ਖੇਡਣ ਡਿਆ ਏ
ਹੂੰ
ਤੇ ਸਾਨੂੰ ਹਰਾਉਣ ਤੇ ਲੱਗੇ ਹੋਏ ਨੇ, ਜਾਂ ਪ੍ਰਚਾਰ ਕਰਦੇ ਨੇ ਕਿਸੇ ਤਰੀਕੇ ਨਾਲ ਇਹਨਾਂ ਨੂੰ ਡੇਗੋ, ਕਿਸੇ ਤਰੀਕੇ ਨਾਲ ਡੇਗੋ। ਤੇ ਸਾਡੇ ਬੰਦੇ ਅੱਗੇ ਲੱਗੇ ਹੋਏ ਨੇ ਡੇਗਣ 'ਚ, ਸਾਡੇ ਬੰਦੇ ਫੇਲ ਕਰਨ 'ਚ ਲੱਗੇ ਹੋਏ ਨੇ ਪ੍ਰਚਾਰ ਨੂੰ। ਸਾਨੂੰ ਲੋੜ ਹੈ ਸੰਗਠਿਤ ਹੋਣ ਦੀ। ਰਾਜ ਭਾਗ ਦੀਆਂ ਗੱਲਾਂ ਬੜੇ ਕਰਦੇ ਨੇ। ਇੱਕ ਮੈਂਬਰ ਸਾਹਿਬ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਮੈਂ ਉਹਦੇ ਕੋਲ ਗੱਲ ਕੀਤੀ, ਮੈਂ ਕਿਹਾ ਵੀ ਕਿੰਨੀਆਂ ਵੋਟਾਂ ਤੁਹਾਡੀਆਂ? ਕਹਿੰਦਾ ਮੇਰੀ ਤੇ ਆਪ ਦੀ ਨਹੀਂ ਹੈਗੀ, ਮੈਂ ਦੂਜਿਆਂ ਦੀ ਕੀ ਗੱਲ ਕਰਨੀ।
ਹੂੰ
ਜਿਹੜੇ ਬੰਦੇ ਦੀ ਆਪ ਦੀ ਵੋਟ ਨਹੀਂ ਹੈਗੀ, ਉਹ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਿਆ ਫਿਰਦਾ। ਤੇ ਏਦਾਂ ਕਦੀ ਰਾਜ ਭਾਗ ਨਹੀਂ ਮਿਲਣੇ। ਆਪਣੇ ਰਾਜ ਭਾਗ ਵਾਸਤੇ ਹੁਣ ਵੋਟਾਂ ਬਣਨੀਆਂ ਨੇ ਤੇ ਵੋਟਾਂ ਬਣਾਓ। ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸਾਹਿਬ ਜੀ ਉਹਨਾਂ ਦੀ ਕਮਾਂਡ ਥੱਲੇ ਜਿਹੜੇ ਆਪਾਂ ਕੈਂਡੀਡੇਟ ਖਿਲਾਰਦੇ ਆ, ਉਹ ਪੂਰੀ ਟੀਮ ਤਿਆਰ ਹੈ ਤੇ ਆਪਣੇ ਭਾਈਚਾਰੇ ਨੂੰ ਵੋਟਾਂ ਪਾ ਕੇ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਖਿਲਾਰੋ, ਜਿੱਥੇ ਤੁਹਾਨੂੰ ਕੋਈ ਅਧਿਕਾਰ ਮਿਲੇ।
ਹੂੰ ਹੂੰ ਹੂੰ
ਅੱਜ ਤੇ ਕਮਰਾ ਨਹੀਂ ਮਿਲਦਾ, ਅਧਿਕਾਰ ਕਿੱਥੋਂ ਮਿਲਣਾ ਉੱਥੇ? ਜਾ ਕੇ ਕਰਮਾਂ 'ਚ ਰਹਿਣਾ ਪੈਂਦਾ, ਜਾ ਕੇ ਬਾਹਲਾ ਰੌਲਾ ਹੋਵੇ ਤਾਂ ਗੰਦੀ ਜਿਹੀ ਮੱਛਰ ਵਾਲੀ ਦੇ ਦਿੰਦੇ ਨੇ ਇੱਕ ਹਾਲ ਕਮਰਾ ਵੀ ਉੱਥੇ ਸੌਂ ਜਾਓ ਜਿੱਥੇ ਮੱਛਰ ਹੀ ਨਹੀਂ ਟਿਕਣ ਦਿੰਦਾ। ਜੇ ਤੁਸੀਂ ਰਾਜ ਕਰਨਾ ਤੇ ਫਿਰ ਇਕੱਠੇ ਹੋਵੋ। ਯਾਦ ਰੱਖਿਓ, ਜਦੋਂ ਤੁਰ ਪਈਏ ਰਸਤੇ ਆਪੇ ਹੀ ਲੱਭ ਜਾਂਦੇ ਆ।
ਹਾਂਜੀ, ਸੁਣੀ ਗੱਲਬਾਤ, ਬਹੁਤ ਵਧੀਆ ਗੱਲਬਾਤ ਲੱਗੀ ਆ। ਖਾਸ ਕਰ ਗੱਲਬਾਤ ਇਸ ਤਰ੍ਹਾਂ ਹੁੰਦੀ ਵੀ ਆਪਣੇ ਜਿਹੜੀ ਇਹਨਾਂ ਨੇ ਗੱਲ ਕੀਤੀ ਵੀ ਆਪਣੇ ਬਰਮਾਉਂਦੇ ਹੁੰਦੇ ਆ ਸਾਨੂੰ। ਤੁਸੀਂ ਕੋਈ ਵੀ ਕੋਈ ਵੀ ਕਾਰਜ ਲੈ ਲਓ, ਕੋਈ ਜੰਗ ਹੋਏ ਆ ਜਾਂ ਕੁਛ ਵੀ ਇੱਦਾਂ ਦਾ ਜੋ ਵੀ ਹੋਇਆ ਆ, ਸਭ ਸਭ ਆਪਣਿਆਂ ਨੇ ਕਰਵਾਇਆ, ਆਪਣਿਆਂ ਨੇ। ਆਪਣਿਆਂ ਨੂੰ ਜੰਗ ਦੇ ਵਿੱਚ ਹਰਾਇਆ ਤਾਂ ਆਪਣਿਆਂ ਨੇ ਹਰਾਇਆ। ਤੁਸੀਂ ਰਮਾਇਣ, ਗੀਤਾ ਜਾਂ ਗੁਰੂ ਸਾਹਿਬਾਨਾਂ ਦੇ ਜਿੰਨੇ ਵੀ ਜੋ ਵੀ ਉਹਨਾਂ ਦੇ ਨਾਲ ਹੋਇਆ, ਉਹ ਆਪਣੇ ਸੀ ਨਾ ਸਾਰੇ, ਉਹ ਆਪਣੇ ਹੀ ਮਰਵਾਉਂਦੇ ਹੁੰਦੇ ਆ। ਕਹਿੰਦਾ ਉਹ ਕਹਿੰਦਾ ਨਾ, ਕਹਿੰਦਾ ਗੈਰਾਂ ਦਾ ਕਹਿੰਦਾ ਡਰ ਨਹੀਂ ਗਾ, ਜਿੱਦਣ ਮਰਵਾਇਆ ਨਾ ਆਪਣਿਆਂ ਨੇ ਮਰਵਾਉਣਾ।
ਹਮੇਂ ਤੋ ਅਪਨੋਂ ਨੇ ਲੂਟਾ, ਗੈਰੋਂ ਮੇਂ ਕਹਾਂ ਦਮ ਥਾ। ਤੁਸੀਂ ਸ਼ਾਇਦ ਇਹ ਫਿਲਮ ਦੇਖੀ ਵੀ ਹੋਣੀ ਹੈ ਤੇ ਇਹ ਡਾਇਲੋਗ ਸੁਣਿਆ ਵੀ ਹੋਣਾ ਆ। ਸੋ ਆਪਦਿਆਂ ਦੇ ਨਾਲ ਖੜਿਆ ਕਰੋ। ਜ਼ਿੰਦਗੀ 'ਚ ਕਾਮਯਾਬ ਹੋਣਾ ਤਾਂ, ਆਖਰੀ ਗੱਲ ਆ ਇਹ, ਜ਼ਿੰਦਗੀ 'ਚ ਕਾਮਯਾਬ ਹੋਣਾ ਤਾਂ ਆਪਣੇ ਨਾਲ ਖੜੋ, ਆਪਣੇ ਨਾਲ। ਕਿਸੇ ਨੇ ਕੱਖ ਨਹੀਂ ਦੇਣਾ ਤੁਹਾਨੂੰ, ਕੱਖ ਵੀ ਨਹੀਂ ਦੇਣਾਗਾ। ਬਸ ਇੰਨਾ ਕੁ ਦੇਣਾ ਵੀ ਬੜੇ ਚੰਗੇ ਹੁੰਦੇ ਆ, ਬੜੇ ਚੰਗੇ ਹੁੰਦੇ ਆ, ਬੜੇ ਚੰਗੇ ਹੁੰਦੇ, ਮਗਰੋਂ ਗਾਲਾਂ ਕੱਢਦੇ ਆ ਲੋਕ। ਇਹ ਹਕੀਕਤ ਆ, ਹਕੀਕਤ ਆ, ਹਕੀਕਤ ਗੱਲ ਆ ਇਹ। ਪਿੱਠ ਪਿੱਛੇ ਤੁਸੀਂ ਮੋਢਾ ਫੇਰਿਆ ਨਹੀਂ, ਉਹੀ ਬੰਦਾ ਤੁਹਾਨੂੰ ਗਾਲਾਂ ਕੱਢਣ ਲੱਗ ਪਊਗਾ, ਲੈ ਸਾਲਾ ਆਪਦਾ ਇਹ ਤੋਂ ਸੰਭਦਾ ਨਹੀਂ, ਲੋਕਾਂ ਦੀਆਂ ਹੈਲਪਾਂ ਕਰਦਾ ਫਿਰਦਾ। ਯਾਦ ਰੱਖਿਓ ਇਸ ਗੱਲ ਨੂੰ। ਤੇ ਜੇ ਨਹੀਂ ਆ ਤਾਂ ਹੋ ਜੂਗੀ। ਤੇ ਫਿਰ ਤੁਸੀਂ ਜਿਹੜੇ ਤੁਹਾਡੇ ਆਪਣੇ ਆ ਉਹ ਛੱਡ ਕੇ ਤੁਹਾਨੂੰ ਗਾਂਹ 'ਚ ਨਿਕਲ ਗਏ ਨਾ, ਫਿਰ ਤੁਹਾਨੂੰ ਉਹ ਵਿਖਣੇ ਆ। ਫਿਰ ਤੁਸੀਂ ਉਹਨਾਂ ਨੂੰ ਵਾਜਾਂ ਮਾਰਨੀਆਂ, ਉਹ ਮਨਜੀਤ ਮੁੜਿਆ ਓਏ, ਓਏ ਮਨਜੀਤ ਆ ਜਾ ਓਏ। ਮੈਂ ਕਹਿਣਾ ਬਾਈ ਮੈਂ ਹੁਣ ਨਹੀਂ ਆਉਂਦਾ, ਅਬ ਨਹੀਂ ਆਤੇ। ਇੱਦਾਂ ਹੁੰਦੀ ਆ। ਹੁਣ ਜੇ ਮੈਂ ਕਹਿੰਦਾ ਵੀ ਭਾਈ ਮੇਰਾ ਇੱਦਾਂ ਲਿੰਕ ਆ, ਇੱਦਾਂ ਆ, ਉੱਦਾਂ ਆ, ਮੇਰਾ ਵੀਡੀਓ ਸ਼ੇਅਰ ਕਰਿਓ, ਇਹਨੂੰ ਇੱਦਾਂ ਕਰਿਓ, ਉੱਦਾਂ ਕਰਿਓ, ਕੋਈ ਨਹੀਂ ਕਰਦਾ ਗਾ, ਕੋਈ ਵੀ ਨਹੀਂ ਸੁਣਦਾ। ਆਪਣਿਆਂ ਦੀ ਤਾਂ ਗੱਲ ਹੀ ਛੱਡੋ, ਰਿਸ਼ਤੇਦਾਰਾਂ ਦੀ ਤਾਂ ਗੱਲ ਹੀ ਛੱਡੋ, ਉਹ ਤਾਂ ਪਤਾ ਕੀ ਕਹਿੰਦੇ ਹੁੰਦੇ, ਉਹ ਨਹੀਂ ਨਹੀਂ ਇੱਦਾਂ ਨਹੀਂ, ਇਹ ਹਰਾਮ ਹੁੰਦਾ, ਇਹ ਹਰਾਮ ਹੁੰਦਾ। ਹਰਾਮ ਲੋਕਾਂ ਦੇ ਦਿਹਾੜੀ ਕਰਨ ਜਾਓ, ਸਿਰ 'ਚ ਗੰਦ ਪਿਆ ਹੋਵੇ, ਉਹ ਹੁੰਦਾ ਕੰਮ, ਉਹ ਟੌਰੀ ਕੰਮ ਹੁੰਦਾ ਸਟੈਂਡਰਡ ਦਾ, ਦੁਨੀਆ ਦਾ ਸਭ ਤੋਂ ਟੌਰੀ ਕੰਮ, ਸਿਰ 'ਚ ਖੇਹ ਪਈ ਜਾਂਦੀ ਆ, ਉਹ ਟੌਰੀ ਕੰਮ। ਲੈ ਵੀ ਸਾਡਾ ਸਾਡੇ ਵਾਲਾ ਨਾ ਜਿਹੜਾ ਕਿਰਤੀ ਆ, ਬੜੀ ਕਿਰਤ ਕਰਦਾ। ਹੱਦ ਹੋ ਗਈ ਹੈ ਯਾਰ। ਅੱਛਾ, ਤੇ ਜੇ ਮੈਂ ਹਰ ਵੀਡੀਓ 'ਚ ਕਹਿਣ ਲੱਗ ਪਿਆ ਹੁਣ, ਕਿਉਂਕਿ ਆਪਾਂ ਸਾਈਟ ਬਣਾਈ ਹੋਈ ਆ, ਜੇ ਤੁਸੀਂ ਕੋਈ ਵੀ ਆਨਲਾਈਨ ਚੀਜ਼ ਖਰੀਦਦੇ ਆ, ਠੀਕ ਆ ਜੀ, ਹੈਲਪ ਇਹਨੂੰ ਕਹਿੰਦੇ ਹੈਲਪ, ਠੀਕ ਆ। ਜੇ ਤੁਸੀਂ ਕੋਈ ਵੀ ਆਨਲਾਈਨ ਚੀਜ਼ ਖਰੀਦਦੇ ਆ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ, ਵੈਸੇ ਵੀ ਪ੍ਰੋਡਕਟ ਆਉਂਦੇ ਹੁੰਦੇ ਆ ਥੱਲੇ, ਠੀਕ ਆ, ਉਹ ਪ੍ਰੋਡਕਟ ਐਕਸਟਰਾ ਲਿਖਿਆ ਹੁੰਦਾ ਆ। ਜੇ ਤੁਸੀਂ ਇੱਦਾਂ ਦੀ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਬੜੀਆਂ ਚੀਜ਼ਾਂ ਹੁੰਦੀਆਂ ਆ, ਸਿਹਤ ਵਾਸਤੇ ਕੋਈ ਪ੍ਰੋਡਕਟ ਚਾਹੀਦਾ ਜਾਂ ਕੱਪੜਾ ਲੀੜਾ ਸੂਟ, ਜਾਣੀ ਹਰ ਤਰ੍ਹਾਂ ਦੇ ਇੱਦਾਂ ਦੇ ਪ੍ਰੋਡਕਟ ਮੈਂ ਲਾਉਣਾ ਹੁੰਦਾ ਆ। ਆਪਣੀ ਸਾਈਟ ਆ ਐਮਾਜ਼ੋਨ ਦੇ ਨਾਲ ਜੁਆਇੰਟ ਆ ਮੈਂ, ਉੱਥੇ ਜਾ ਕੇ ਖਰੀਦਿਆ ਕਰੋ। ਇਹਨੂੰ ਕਹਿੰਦੇ ਆ ਹੈਲਪ, ਇਹਨੂੰ ਇਹਨੂੰ ਕਹਿੰਦੇ ਆ ਹੈਲਪ, ਮਦਦ ਕਰਨੀ ਇਹਨੂੰ ਕਹਿੰਦੇ ਆ। ਮੈਂ ਇਹਨੂੰ ਮੈਨੂੰ ਹੋਰ ਕੁਛ ਨਹੀਂ, ਮੈਂ ਕੋਈ ਲੱਖ, ਦੋ ਲੱਖ, ਪੰਜ ਲੱਖ, ਵੀਹ ਲੱਖ, ਕਰੋੜ ਕੋਈ ਰੁਪਈਆ ਨਹੀਂ ਮੰਗਦਾ ਕਿਸੇ ਕੋਲੋਂ, ਬਸ ਇਹ ਹੈਲਪ ਆ। ਮੇਰੀ ਦੁਕਾਨ ਆ, ਇਹਨੂੰ ਚਲਾਓ ਯਾਰ। ਬਾਕੀ ਟੈਨਸ਼ਨ ਨਹੀਂ ਲੈਣੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ।